ਕਰੋਮਾ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋਮਾ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋਮਾ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ। ਠੱਗਾਂ ਦੀ ਮੈਨੇਜਮੈਂਟ ਮੁਰਦਾਬਾਦ।
ਮੈਂ ਵੀਰੇ ਨਾ ਉਹਨਾਂ ਨਾਲ ਆ, ਨਾ ਮੈਂ ਤੇਰੇ ਨਾਲ ਆ। ਮੈਂ ਤਾਂ ਵੀਡੀਓ ਬਣਾਉਂਗਾ ਵੀਰ।
ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋਮਾ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋਮਾ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ। ਠੱਗਾਂ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗਾਂ ਦੀ ਮੈਨੇਜਮੈਂਟ ਮੁਰਦਾਬਾਦ, ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗਾਂ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਨੇਜਰ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋਮਾ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋਮਾ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਟਿਆਲਾ ਕਰੋਮਾ ਮੈਨੇਜ ਕਰੋਮਾ ਕਰੋਮਾ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋਮਾ ਸ਼ੋਰੂਮ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋਮਾ ਸ਼ੋਰੂਮ ਮੈਨੇਜਮੈਂਟ ਮੁਰਦਾਬਾਦ, ਕਰੋਮਾ ਸ਼ੋਰੂਮ ਮੈਨੇਜਮੈਂਟ ਮੁਰਦਾਬਾਦ। ਕੀ ਹਾਲ ਹੋਊਗਾ? ਹਾਲੇ ਸਾਨੂੰ ਦੋ ਬੰਦਿਆਂ ਦੇ ਹੋਰ ਫੋਨ ਆ ਰਹੇ ਨੇ, ਉਹਨਾਂ ਨਾਲ ਵੀ ਧੋਖਾਧੜੀ ਇਹਨਾਂ ਨੇ ਕੀਤੀ ਹੋਈ ਆ। ਸੋ ਉਹਨਾਂ ਦੇ ਵੀ ਕੋਈ ਏਸੀ, ਕੋਈ ਮਸ਼ੀਨ, ਪਤਾ ਨਹੀਂ ਕੀ ਲਿਆ ਸੀਗਾ ਜੀ, ਮੇਰੀ ਪ੍ਰੋਪਰ ਗੱਲ ਨਹੀਂ ਹੋਈ, ਪਰ ਉਹਨਾਂ ਦਾ ਫੋਨ ਆਇਆ ਸੀ ਵੀ ਸਾਡੇ ਨਾਲ ਵੀ ਇਹਨਾਂ ਨੇ ਧੋਖਾ ਕੀਤਾ ਜਦੋਂ ਸਾਡਾ ਲਾਈਵ ਚੱਲ ਰਿਹਾ ਸੀ, ਵੀ ਇਹਨਾਂ ਨੇ ਸਾਡੇ ਨਾਲ ਵੀ ਧੋਖਾ ਕੀਤਾ। ਸੋ ਸਰੇਆਮ ਜਿਹੜੀ ਠੱਗੀ ਆ ਕਰੋਮਾ ਸ਼ੋਰੂਮ ਪਟਿਆਲਾ ਵੱਲੋਂ ਮਾਰੀ ਜਾ ਰਹੀ ਆ। ਅੱਜ ਅਸੀਂ ਸ਼ੋਰੂਮ ਦੇ ਵਿੱਚ ਖੜੇ ਆ। ਸੋ ਹੁਣ ਅਸੀਂ ਦੁਬਾਰਾ ਤੋਂ ਫਿਰ ਅਸੀਂ ਸ਼ੋਰੂਮ ਦੇ ਬਾਹਰ ਅਸੀਂ ਧਰਨੇ ਤੇ ਬੈਠਣ ਲੱਗੇ ਹਾਂ ਅਣਮਿੱਥੇ ਸਮੇਂ ਲਈ, ਜਦੋਂ ਤੱਕ ਸਾਨੂੰ ਕੋਈ ਏਸੀ ਹੈ ਜਿਹੜਾ ਵਾਪਸ ਨਹੀਂ ਕਰਦਾ।
ਸਰ, ਇਹਨਾਂ ਵੱਲੋਂ ਕਿਹਾ ਗਿਆ ਸੀਗਾ ਵੀ ਜੇ ਵੀ ਸਮਝੌਤਾ ਹੋ ਰਿਹਾ ਵੀ ਦੋ ਦਿੱਤਾ ਗਿਆ ਸਰ, ਪਰ ਇਹ ਕਾਗਜ਼ ਜਿਹੜਾ ਇਹ ਲਿਖਿਆ ਸੀ, ਜਿਹੜਾ ਇਹ ਕਾਗਜ਼ ਹੈ, ਇਹਨਾਂ ਵੱਲੋਂ ਕਹਿੰਦੇ ਜੀ ਅਸੀਂ ਉੱਪਰ ਭੇਜਿਆ ਸੀਗਾ, ਤੁਸੀਂ ਲੈ ਕੇ ਗਏ ਹੋ, ਪਰ ਇਹ ਕਾਗਜ਼ ਚੇਂਜ ਕਰ ਦਿੱਤਾ ਗਿਆ ਹੈ।
ਆਓ ਜੀ, ਬੈਠੀਏ ਬਾਹਰ।
देखिए जी, वो वर्डिंग्स में मैं इस वर्डिंग में कोई चेंज नहीं किया है।
बिल्कुल चेंज किया है आपने, आपने चेंज किया है।
समय दिया जाए।
आपको मानना पड़ेगा कि आपने चेंज किया है।
लेकिन वो पे कागज वो तो इन, इन, उन्होंने दो तरफ लिखा हुआ था ना, ये एक तरफ है, दूसरा कागज वो कागज कहाँ गया?
सर, मुझे वर्डिंग चेंज कटिंग ना हो, इसलिए वर्डिंग चेंज की।
नहीं, फिर वो कागज कहाँ गया सर? वो ऐसे तो
ਬੜੀ ਮਾੜੀ ਗੱਲ ਆ ਯਾਰ ਤੁਹਾਡੇ ਵਾਸਤੇ ਵੀ, ਤੁਸੀਂ ਲੋਕਲ ਬੰਦੇ ਹੋ ਸਾਰੇ ਯਾਰ, ਬਹੁਤ ਮਾੜੀ ਗੱਲ ਆ ਬਾਈ ਜੀ, ਚੰਗੀ ਗੱਲ ਨਹੀਂ, ਬੜੀ ਮਾੜੀ ਗੱਲ ਆ ਨਾ।
ਇੱਕ ਬੇਨਤੀ ਗੱਲ ਸੁਣੋ ਹੁਣ ਮੇਰੀ ਤੇ ਪੜ੍ਹ ਕੇ
ਬਹੁਤ ਬਹੁਤ ਸ਼ਾਮ ਤੱਕ ਛੇ ਵਜੇ ਤੱਕ ਇਹ ਕਿਹਾ ਵੀ ਤੁਸੀਂ ਲਿਖਿਆ ਸੀ ਵੀ ਅਸੀਂ ਤੁਹਾਨੂੰ ਏਸੀ ਦੇ ਦਾਂਗੇ। ਨਹੀਂ ਨਹੀਂ, ਬਿਲਕੁਲ ਗਲਤ ਗੱਲ। ਤੁਸੀਂ ਮੋਹਰ ਲਾਈ, ਸਾਈਨ ਕਰੀ, ਕਹਿੰਦੇ ਤੁਸੀਂ ਫੋਟੋ ਕਾਪੀ ਕਰ ਲਈ, ਇਹਨਾਂ ਨੇ ਪੇਪਰ ਹੀ ਚੇਂਜ ਕਰਤਾ ਜੀ। ਇਹ ਤਾਂ ਸ਼ਰੇਆਮ ਸਾਡੇ ਨਾਲ ਟੱਕਰ ਮਾਰੀ। ਸਰ, ਆਪ ਪੜ੍ਹੀਏ ਅਸੀਂ ਅੜਤਾਲੀ ਘੰਟੇ ਟਾਟਾ ਨਾਲ ਗੱਲ ਕਰਦੇ ਹਾਂ, ਟਾਟਾ ਨਾਲ ਗੱਲ ਕਰਦੇ ਹਾਂ ਅਸੀਂ।
ਨਹੀਂ ਨਹੀਂ, ਇੱਕ ਮਿੰਟ। ਜੇ ਤਾਂ ਤੁਸੀਂ ਇਹ ਲਿਖ ਕੇ ਦਿੰਦੇ ਹੋ ਉਹਨਾਂ ਨੂੰ ਵੀ ਅੜਤਾਲੀ ਘੰਟੇ 'ਚ ਇਹ ਜਾਂ ਤਾਂ ਇਹਨਾਂ ਦੇ ਪੈਸਿਆਂ ਦਾ ਕਰੋ ਹੱਲ ਜਾਂ ਏਸੀ ਲਾਉਂਗੇ।
सर, मैंने ये लिख के मुझे जांच का मुझे
ਉਹ ਜਾਂਚ ਤਾਂ ਫਿਰ ਉਹਨਾਂ ਅੜਤਾਲੀ ਘੰਟੇ 'ਚ ਜਾਂਚ
ਸਿੱਧੀ ਸਾਫ ਤੇ ਸਪਸ਼ਟ ਹੈ, ਜ਼ਿਆਦਾ ਉਹਦਾ ਏਸੀ ਦੇ ਦੇ ਨਹੀਂ, ਆਪਦਾ ਉਹਦੇ ਪੈਸੇ ਵਾਪਸ ਕਰੋ। ਦੋ ਗੱਲਾਂ ਨੇ, ਐਵੇਂ ਕਹਾਣੀਆਂ ਨਾ ਪਾਈ ਜਾ ਮੈਂ।
एक बार एक बार मैं सॉल्यूशन कर लूंगा मुझे।
ਦੋ ਅੜਤਾਲੀ ਘੰਟੇ ਦਾ। ਅੱਜ ਅੱਜ ਕਿੰਨੀ ਤਰੀਕ ਆ? ਸਾਡੇ ਵੱਲੋਂ ਤੁਸੀਂ ਟਾਟਾ ਨਾਲ ਗੱਲ ਕਰੋ, ਸਾਡੇ ਵੱਲੋਂ ਕੋਈ ਨਹੀਂ, ਜੇ ਦੇਗਾ ਆਪਾਂ ਫਿਰ ਇਹ ਇਹ ਤਾਂ ਨਹੀਂ ਕਿਤੇ ਚੱਲੇ।
ਜਵਾਬ ਦੇਦਾ ਜੀ ਫੇਰ।
ਇਹ ਕੋਈ ਨਾ ਕੋਈ ਤਾਂ ਗੱਲ ਹੱਲ ਕਰਨਗੇ। ਜਦੋਂ ਹੁਣ ਇਹਨਾਂ ਦੀ ਨੌਲੇਜ ਚ ਆ ਗਿਆ, ਕੋਈ ਨਾ ਕੋਈ ਹੱਲ ਇਹ ਕਰਨਗੇ। ਨਹੀਂ ਕਰਨਗੇ, ਆਪਾਂ ਫਿਰ ਜੋ ਹੈਗਾ ਆਪਣਾ।
ਦੋ ਦੋ ਤਿੰਨ ਤਿੰਨ ਵਾਰ ਟਾਈਮ ਲਿਆ ਜੀ ਬਲਜਿੰਦਰ ਸਾਹਿਬ ਸਰਕਲ ਕੇਸ ਆ ਜੀ ਉਹਨਾਂ ਦਾ।
मैं आऊँगा सर, आप मुझे बुलाइएगा, मैंने आपका अपना पर्सनल नंबर
ਯਾਰ, ਬੁਲਾਉਣਾ ਨਹੀਂ ਹੁਣ।
ਆਪ ਨਹੀਂ ਭੇਜਿਆ ਹੈ।
ਤੁਸੀਂ ਤੀਹ ਤਰੀਕ ਨੂੰ ਤੁਸੀਂ ਤੀਹ ਤਰੀਕ ਨੂੰ, ਕੀ ਨਾਮ ਤੁਹਾਡਾ? ਧੀਰਜ ਜੀ, ਤੁਸੀਂ ਤੀਹ ਤਰੀਕ ਨੂੰ ਇਹਨਾਂ ਦਾ ਮਸਲਾ ਹੱਲ ਕਰਕੇ ਸਾਨੂੰ ਦੱਸੋ, ਠੀਕ ਹੈ? ਠੀਕ ਹੈ ਜੀ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਅਮਰਜੀਤ ਸਿੰਘ ਉਕਸੀ ਹੈ ਜੀ, ਮੈਂ ਪੰਜਾਬ ਪ੍ਰਧਾਨ ਹਾਂ ਸੈਂਟਰਲ ਵਾਲਮੀਕੀ ਸਭਾ ਇੰਡੀਆ ਯੂਥ ਵਿੰਗ ਤੇ ਆਲ ਇੰਡੀਆ ਜਥੇਬੰਦਕ ਹਾਂ ਜੀ।
ਪ੍ਰਧਾਨ ਜੀ, ਅੱਜ ਤੁਸੀਂ ਉਰੇ ਕਰੋਮਾ ਦੇ ਆਫਿਸ ਚ ਆਏ ਹੋ, ਸ਼ੋਰੂਮ ਚੌਲ ਰੋਡ ਤੇ, ਕੀ ਮੈਟਰ ਹੋਇਆ ਹੈ?
ਅੱਜ ਜੋ ਮੈਟਰ ਹੈ ਜੀ, ਸਾਡੇ ਦਵਿੰਦਰ ਸਿੰਘ ਨੇ ਖੁਸਰੋਪੁਰ ਤੋਂ, ਅਹ ਇਹਨਾਂ ਨੇ ਇੱਕ ਡੇਢ ਟਨ ਦਾ ਕਰੀਬ ਡੇਢ ਦੋ ਮਹੀਨਾ ਪਹਿਲਾਂ ਏਸੀ ਲਿਆ ਸੀਗਾ, ਜਿਹੜਾ ਕਿ ਏਸੀ ਇਹਨਾਂ ਦੇ ਘਰੇ ਪਹੁੰਚਿਆ ਨਹੀਂ ਹੈਗਾ। ਜੇਕਰ ਇਹ ਇੱਥੇ ਦੇ ਜਿਹੜਾ ਮੈਨੇਜਮੈਂਟ ਆ ਉਹਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦਾ ਕਿ ਤੁਹਾਡੇ ਘਰੇ ਤਾਂ ਏਸੀ ਲੱਗ ਗਿਆ, ਪਰ ਦਵਿੰਦਰ ਸਿੰਘ ਦੇ ਘਰੇ ਏਸੀ ਲੱਗਿਆ ਨਹੀਂ। ਸੋ ਉਹਦੇ ਸੰਬੰਧ ਵਿੱਚ ਪਹਿਲਾਂ ਤਾਂ ਮੈਨੇਜਮੈਂਟ ਨਾਲ ਗੱਲਬਾਤ ਚੱਲਦੀ ਰਹੀ ਆ, ਮੈਨੇਜਮੈਂਟ ਨੇ ਕੋਈ ਅੱਛਾ ਰਿਸਪੌਂਸ ਨਹੀਂ ਦਿੱਤਾ। ਜਿਹੜੇ ਮੁੰਡੇ ਨੇ ਅਹ, ਜਿਹੜੇ ਮੁੰਡੇ ਨੇ ਮੈਨੇਜ ਕਰਿਆ ਸੀਗਾ, ਉਹ ਮੁੰਡਾ ਵੀ ਜਿਹੜਾ ਦਵਿੰਦਰ ਸਿੰਘ ਨੂੰ ਧਮਕੀਆਂ ਦੇਣ ਲੱਗ ਗਿਆ। ਸੋ ਇੱਕ ਹੋਰ ਹੈ ਮੁੰਡਾ ਬਲਜਿੰਦਰ ਸਿੰਘ ਰਸੂਲਪੁਰ ਤੋਂ, ਉਹਦੇ ਨਾਲ ਵੀ ਆਹੀ ਕੁਝ ਹੋ ਰਿਹਾ। ਉਹ ਕੈਂਸਰ ਪੇਸ਼ੈਂਟ ਹੈ। ਸੋ ਉਹਨੇ ਵੀ ਕਰੀਬ ਦੋ ਮਹੀਨੇ ਪਹਿਲਾਂ ਏਸੀ ਲਿਆ ਸੀਗਾ, ਬਟ ਉਹਦਾ ਵੀ ਇਹੀ ਹਾਲ ਆ, ਉਹਦੇ ਘਰੇ ਏਸੀ ਇੰਸਟਾਲ ਹੋਇਆ ਨਹੀਂ, ਉਹਦੀ ਕਿਸ਼ਤਾਂ ਚਾਲੂ ਹੋ ਗਈਆਂ। ਸੋ ਅਸੀਂ ਇਹਨਾਂ ਨੂੰ ਅੱਜ ਬੇਨਤੀ ਪ- ਕਰਨ ਆਏ ਸੀਗੇ ਕਿ ਜਿਹੜਾ ਏਸੀ ਹੈ ਇਹਨਾਂ ਮੁੰਡਿਆਂ ਦੇ ਘਰੇ ਲਗਾ ਦਿਓ, ਪਰ ਇਹਨਾਂ ਨੇ ਕੋਈ ਸਾਨੂੰ ਮੈਨੂੰ ਵੀ ਅੱਛਾ ਰਿਸਪੌਂਸ ਨਹੀਂ ਦਿੱਤਾ। ਸੋ ਜਿਹਦੇ ਰੋਸ ਵਜੋਂ ਅਸੀਂ ਅੱਜ ਜਿਹੜਾ ਇੱਥੇ ਅ, ਕਰੋਮਾ ਸ਼ੋਰੂਮ ਪਟਿਆਲਾ ਹੈ, ਅ, ਇੱਥੇ ਅਸੀਂ ਧਰਨਾ ਦਿੱਤਾ ਸੀਗਾ ਸੈਂਟਰਲ ਵਾਲਮੀਕੀ ਸਭਾ ਇੰਡੀਆ ਵੱਲੋਂ। ਸੋ ਧਰਨਾ ਦੇਣ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਮੇਨ ਮੈਨੇਜਰ ਨੇ ਇੱਥੋਂ ਦੇ, ਸਟੋਰ ਮੈਨੇਜਰ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਸੀਂ ਰਿਟਨ ਕਰ ਲਓ, ਕਿ ਅਸੀਂ ਰਿਟਨ ਦੇ ਵਿੱਚ ਜਿਹੜਾ ਹੈਗਾ ਅ, ਵੀ ਤੁਹਾਨੂੰ ਅਸੀਂ ਲਿਖਤੀ ਦੇ ਦਿੰਨੇ ਆ ਕਿ ਅ, ਜਿਹੜਾ ਏਸੀ ਆ ਉਹ ਬੰਦਿਆਂ ਦੇ ਘਰੇ ਲੱਗ ਜਾਣਗੇ। ਇਹਨਾਂ ਨੇ ਦੋ- ਅਠਾਈ ਤਰੀਕ ਦਾ ਜਿਹੜਾ ਟਾਈਮ ਅੱਜ ਦਾ ਸੀਗਾ ਧਰਨੇ ਦਾ ਤੇ ਤੀਹ ਤਰੀਕ ਸ਼ਾਮ ਛੇ ਵਜੇ ਤੱਕ ਦਾ ਜਿਹੜਾ ਸਮਾਂ ਇਹਨਾਂ ਨੇ ਸਾਨੂੰ ਨਿਰਧਾਰਤ ਕੀਤਾ ਸੀ ਲਿਖਤੀ, ਤੇ ਇਹ ਕਹਿੰਦੇ ਜੀ ਲਿਖਤੀ ਕਰਨ ਤੋਂ ਬਾਅਦ ਸਾਈਨ ਕਰ ਲਏ ਸੀਗੇ, ਸਾਰਾ ਪੇਪਰ ਲਿਖ ਲਿਖ ਹੋ ਗਿਆ ਸੀਗਾ, ਡਬਲ ਸਾਈਡ ਪੇਪਰ ਲਿਖਿਆ ਹੋਇਆ ਸੀਗਾ। ਇਹਨਾਂ ਨੇ ਕੀ ਕੀਤਾ ਜੀ, ਉਹ ਪੇਪਰ ਕਹਿੰਦੇ ਜੀ ਅਸੀਂ ਫੋਟੋਕਾਪੀ ਕਰ ਲਈਏ, ਉਹ ਪੇਪਰ ਉੱਪਰ ਲੈ ਕੇ ਚਲੇ ਗਏ। ਉੱਪਰ ਲੈ ਕੇ ਜਾਣ ਤੋਂ ਬਾਅਦ ਇਹਨਾਂ ਨੇ ਪੇਪਰ ਹੀ ਉਹ ਰਿਟਨ ਹੀ ਚੇਂਜ ਕਰਤੀ ਜੀ, ਕੁਝ ਹੋਰ ਹੀ ਲਿਖ ਲਿਆ ਏ ਜੋ ਸਾਨੂੰ ਅਸੀਂ ਨਹੀਂ ਲਿਖਾਇਆ ਸੀਗਾ, ਉਹ ਲਿਖ ਕੇ ਲੈ ਕੇ ਆ ਗਏ ਇਹ।
ਅੱਛਾ।
ਸੋ ਮੈਂ ਬੇਨਤੀ ਇਹ ਕਰਦਾ ਤੁਹਾਨੂੰ, ਅਹ, ਤੁਸੀਂ ਪ੍ਰਸ਼ਾਸਨ ਤੱਕ ਗੱਲ ਪਹੁੰਚਾਓਗੇ ਕਿ ਜਿਹੜਾ ਮੈਨੇਜਰ ਆ, ਸਟੋਰ ਮੈਨੇਜਰ ਆ, ਉਹ ਸਰੇਆਮ ਇੱਕ ਜ਼ਿੰਮੇਵਾਰ ਬੰਦਿਆਂ ਦੇ ਨਾਲ ਇੱਕ ਠੱਗੀ ਟਾਈਪ ਗੱਲ ਕਰ ਰਿਹਾ ਕਿ ਜੋ ਅਸੀਂ ਬੈਠ ਕੇ ਚਾਰ ਬੰਦਿਆਂ ਨੇ ਇੱਕ ਨਿਰਧਾਰਤ ਸਮਾਂ ਕਰਿਆ, ਰਿਟਰਨ ਕੀਤਾ, ਉਹ ਉਹ ਪੇਪਰ ਹੀ ਚੇਂਜ ਕਰਤਾ। ਦੇਖੋ, ਸਰੇਆਮ ਇੱਕ ਧੱਕਾ ਗਰੀਬ ਲੋਕਾਂ ਦੇ ਨਾਲ। ਇਹ ਸਾਡਾ
ਪਰ ਮੈਡਮ, ਆਪਾਂ ਮੈਨੇਜਰ ਸਾਹਿਬ ਤੋਂ ਪੁੱਛਿਆ ਸੀ, ਉਹ ਕਹਿੰਦੇ ਅਸੀਂ ਕਾਗਜ਼ ਕੋਈ ਚੇਂਜ ਨਹੀਂ ਕੀਤਾ, ਵੀ ਉਹੀ ਚੀਜ਼ ਹੈ।
ਨਹੀਂ, ਬਿਲਕੁਲ ਚੇਂਜ ਤੁਹਾਡੇ ਸਾਹਮਣੇ ਮੈਂ ਦਿਖਾਇਆ। ਤੁਸੀਂ ਜਦੋਂ ਐਂਟਰੀ ਕੀਤੀ ਸੀ, ਜਦੋਂ ਰਿਟਰਨ ਦੇ ਵਿੱਚ ਹੋ ਰਿਹਾ ਸੀ, ਡਬਲ ਸਾਈਡ ਪੇਪਰ ਲਿਖਿਆ ਗਿਆ ਸੀ, ਤੇ ਹੁਣ ਜਿਹੜਾ ਸਾਨੂੰ ਪੇਪਰ ਦਿੱਤਾ ਇਹਨਾਂ ਨੇ ਸਿੰਗਲ ਸਾਈਡ ਦਿੱਤਾ, ਜਿਹਦੇ ਵਿੱਚ ਇਹਨਾਂ ਨੇ ਅੜਤਾਲੀ ਸਮੇਂ ਦਾ ਅੜਤਾਲੀ ਘੰਟੇ ਦਾ ਸਮਾਂ ਮੰਗਿਆ ਕਿ ਅਸੀਂ ਟਾਟਾ ਕੰਪਨੀ ਨਾਲ ਗੱਲ ਕਰਦੇ ਹਾਂ, ਜਦੋਂ ਕਿ ਟਾਟਾ ਨਾਲ ਤਾਂ ਸਾਡਾ ਕੋਈ ਰੌਲਾ ਹੀ ਨਹੀਂ, ਟਾਟਾ ਨਾਲ ਤਾਂ ਸਾਡੀ ਗੱਲ ਹੀ ਨਹੀਂ ਹੋਈ। ਸਾਡੀ ਤਾਂ ਜਿਹੜੀ ਇੱਥੇ ਦੇ ਸਟੋਰ ਮੈਨੇਜਰ ਨੇ ਜਾਂ ਇੱਥੋਂ ਦੀ ਮੈਨੇਜਮੈਂਟ ਆ, ਉਹਦੇ ਨਾਲ ਗੱਲ ਹੋਈ ਆ। ਸੋ ਅਸੀਂ ਕਹਿੰਦੇ ਆ ਕਿ ਪਹਿਲਾਂ ਤਾਂ ਗਰੀਬ ਬੰਦਿਆਂ ਨੂੰ ਐਦਾਂ ਦੀਆਂ ਵੱਡੀਆਂ ਚੀਜ਼ਾਂ ਜੁੜਦੀਆਂ ਹੀ ਨਹੀਂ। ਜੇ ਗਰੀਬ ਬੰਦਾ ਕੋਈ ਮਿਹਨਤ ਕਰਕੇ ਜਾਂ ਕਿਸ਼ਤਾਂ ਤੇ ਕੋਈ ਐਦਾਂ ਦੀ ਚੀਜ਼ ਏਸੀ ਵਗੈਰਾ ਲੈ ਵੀ ਲੈਂਦਾ, ਫਿਰ ਉਹਨਾਂ ਦੇ ਘਰ ਤੱਕ ਨਹੀਂ ਪਹੁੰਚਦੀਆਂ। ਜਿਹੜੇ ਇੱਥੇ ਠੱਗ ਇਕੱਠੇ ਹੋਏ ਹੋਏ ਨੇ, ਉਹ ਇਹਨਾਂ ਗਰੀਬ ਲੋਕਾਂ ਦੇ ਨਾਲ ਠੱਗੀਆਂ ਮਾਰਨ ਨੂੰ ਉਹ ਇੱਥੇ ਠੱਗ ਰਹੇ ਨੇ ਗਰੀਬ ਲੋਕਾਂ ਨੂੰ। ਸੋ ਇੱਕ ਸਾਡਾ ਕੈਂਸਰ ਪੇਸ਼ੈਂਟ ਆ, ਦੂਜਾ ਸਾਡਾ ਐਸਸੀ ਭਾਈਚਾਰੇ ਚੋਂ ਆ। ਸੋ ਅੱਜ ਅਸੀਂ ਜਿਹੜੀ ਇਹਨਾਂ ਦੀ ਆਵਾਜ਼ ਆ ਉਹ ਬੁਲੰਦ ਕਰਨ ਦੇ ਲਈ ਤੇ ਇੱਥੇ ਪ੍ਰਸ਼ਾਸਨ ਦਾ ਜਿਹੜਾ ਇੱਥੇ ਮੈਨੇਜਮੈਂਟ ਹੈਗੀ ਆ ਉਹਦੇ ਨਾਲ ਗੱਲ ਕਰਨ ਆਏ ਸੀ, ਪਰ ਇਹਨਾਂ ਦਾ ਕੋਈ ਰਵੱਈਆ ਬਹੁਤ ਵਧੀਆ ਨਹੀਂ ਹੈਗਾ, ਬਹੁਤ ਘਟੀਆ ਰਵੱਈਆ। ਸੋ ਮੈਂ ਤੁਹਾਡੇ ਰਾਹੀਂ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਜਿਹੜੀ ਬਣ- ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਸੋ ਇਹਨਾਂ ਦੀ ਜਿਹੜੀ ਇੱਕ ਇਹਨਾਂ ਦੀ ਇੱਕ ਜਿਹੜੀ ਦਰਖਾਸਤ ਸੀਗੀ ਉਹ ਅਰਬਨ ਸਟੇਟ ਪਟਿਆਲਾ ਦਿੱਤੀ ਹੋਈ ਆ, ਤੇ ਉੱਥੋਂ ਵੀ ਜਿਹੜਾ ਕੋਈ ਬਲਜੀਤ ਸਿੰਘ ਥਾਣੇਦਾਰ ਹੈ, ਬਲਜਿੰਦਰ ਸਿੰਘ ਥਾਣੇਦਾਰ ਕੋਲ ਦਰਖਾਸਤ ਸੀਗੀ, ਉਹ ਵੀ ਕੋਈ ਐਡੀ ਕੋਈ ਵਧੀਆ ਸਾਡੀ ਸੁਣਵਾਈ ਨਹੀਂ ਕਰ ਰਿਹਾ।
ਕੋਈ ਕਾਰਵਾਈ ਵੀ ਕਰਾਈ ਹੈ ਤੁਸੀਂ
ਸੋ ਮੈਂ ਬੇਨਤੀ ਇਹ ਕਰ ਰਿਹਾ ਕਿ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ ਲੋਕਲ, ਵੀ ਉਹਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਇੱਥੋਂ ਸ਼ੋਰੂਮ ਹੈ ਇਹਨੂੰ ਜਿਹੜੇ ਲੋਕਾਂ ਨਾਲ ਠੱਗੀਆਂ ਵੱਜ ਰਹੀਆਂ ਨੇ, ਸੋ ਇਹ ਠੱਗੀਆਂ ਨੂੰ ਰੋਕਿਆ ਜਾਵੇ। ਸੋ ਤੁਹਾਡਾ ਇੱਥੇ ਪਹੁੰਚਣ ਤੇ ਸਾਡੀ ਆਵਾਜ਼ ਆਵਾਜ਼ ਉੱਪਰ ਤੱਕ ਪਹੁੰਚਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ। ਕੀ ਨਾਮ ਹੈ ਵੀਰ ਜੀ?
ਦਵਿੰਦਰ ਸਿੰਘ ਹੈ ਜੀ।
ਵੀਰ ਜੀ, ਅੱਜ ਕਰੋਮਾ ਦੇ ਆਫਿਸ ਆਇਆ ਤੁਸੀਂ, ਕੀ ਗੱਲ ਹੋਈ ਹੈ ਜੀ?
ਸਰ, ਅਸੀਂ ਏਸੀ ਲਿਆ ਸੀਗਾ ਇੱਕ ਮਹੀਨਾ ਪਹਿਲਾਂ ਉਰੇ ਤੋਂ, ਤੇ ਏਸੀ ਮਤਲਬ ਇਹਨਾਂ ਨੇ ਕਿਹਾ ਵੀ ਤੁਹਾਨੂੰ ਮਿਲ ਜੂਗਾ ਏਸੀ ਤੁਹਾਡੇ, ਵੀ ਤੁਸੀਂ ਜਾਓ, ਲੋਨ ਪਾਸ ਹੋ ਗਿਆ।
ਅੱਛਾ ਜੀ। ਹੂੰ
ਵਧੀਆ ਮਿੱਠੀ ਮਿੱਠੀ ਗੱਲਾਂ ਕਰਦੇ ਸੀਗੇ ਵੀ ਤੁਹਾਡਾ ਲੋਨ ਪਾਸ ਹੋ ਗਿਆ, ਕਲੀਅਰ ਹੋ ਗਿਆ।
ਹੂੰ
ਰਾਤ ਦਾ ਟਾਈਮ ਸੀਗਾ। ਇਹ ਕਹਿੰਦੇ ਵੀ ਤੁਹਾਡੇ ਕੋਲ ਸਵੇਰੇ ਵੀ ਟਰਾਂਸਪੋਰਟ ਨਹੀਂ ਹੈਗੀ ਇਸ ਟਾਈਮ, ਸਵੇਰੇ ਪਹੁੰਚ ਜੂਗਾ। ਜਦੋਂ ਸਵੇਰੇ ਫੋਨ ਕੀਤਾ ਇਹਨਾਂ ਨੂੰ, ਇਹ ਕਹਿੰਦੇ ਵੀ ਦੋ ਦਿਨਾਂ ਬਾਅਦ ਆਊਗਾ ਜੀ। ਫਿਰ ਦੋ ਦਿਨਾਂ ਬਾਅਦ ਕੀਤਾ, ਫਿਰ ਇਹ ਕਹਿੰਦੇ ਤੁਹਾਡੇ ਘਰੇ ਤਾਂ ਇੰਸਟਾਲ ਹੋ ਗਈ ਏਸੀ।
ਅੱਛਾ ਜੀ। ਅੱਛਾ,
ਹਾਂ ਜੀ, ਇਹਨਾਂ ਦਾ ਰਵੱਈਆ ਮਤਲਬ ਚੇਂਜ ਹੋ ਗਿਆ ਜੀ। ਕਹਿੰਦੇ ਇੰਸਟਾਲ ਹੋ ਗਿਆ ਇਹਨਾਂ ਨੂੰ।
ਮਤਲਬ ਏਸੀ ਆ ਚੁੱਕਾ ਸੀ ਤੁਹਾਡੇ ਕੋਲ?
ਕੋ- ਕੋਈ ਨਹੀਂ ਆਇਆ ਜੀ, ਕੋਈ ਏਸੀ ਨਹੀਂ ਆਇਆ। ਜਦੋਂ ਕੋਈ ਏਸੀ ਲੈਂਦਾ ਜਾਂ ਕੁਝ ਵੀ ਕਰਦਾ, ਰਿਸੀਵਿੰਗ ਹੁੰਦੀ ਆ ਜਾਂ ਓਪੀਡੀ ਆਂਦਾ, ਕੁਝ ਨਹੀਂ ਲਿਆ ਇਹਨਾਂ ਨੇ। ਇਹ- ਹਾਂ ਜੀ, ਸਾਨੂੰ ਕੋਈ ਕੋਈ ਏਸੀ ਨਹੀਂ ਦਿੱਤਾ।
ਬਿਲਕੁਲ।
ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ, ਬੇਨਤੀ ਕੀਤੀ ਵੀ ਸਾਡਾ ਏਸੀ ਦੇ ਦਿਓ। ਇਹਨਾਂ ਨੇ ਕੋਈ ਰਾਹ ਨਹੀਂ ਦਿੱਤਾ ਜੀ ਸਾਨੂੰ। ਫਿਰ ਅਸੀਂ ਪੁਲਿਸ ਕੰਪਲੇਂਟ ਕੀਤੀ ਹੈ ਜੀ ਉਸ ਤੋਂ ਬਾਅਦ।
ਤੁਸੀਂ ਡਾਕੂਮੈਂਟ ਸਾਰੇ ਭਰੇ ਸੀਗੇ ਜੀ ਉਰੇ?
ਹਾਂਜੀ, ਡਾਕੂਮੈਂਟ ਸਾਰੇ ਭਰੇ ਨੇ ਜੀ।
ਏਸੀ ਕਿਉਂ ਨਹੀਂ ਲੱਗਿਆ ਫਿਰ? ਪੁੱਛਿਆ ਨਹੀਂ ਇਹਨਾਂ ਤੋਂ ਕੀ ਕਾਰਨ ਹੈ ਏਸੀ ਕਿਉਂ ਨਹੀਂ ਪਹੁੰਚਿਆ ਸਾਡੇ ਘਰੇ?
ਕੁਛ ਇਹ ਬਾਅਦ ਚ ਕਹਿੰਦੇ ਨੇ ਜੀ ਸਾ- ਅਸੀਂ ਤਾਂ ਭੇਜਤਾ ਜੀ, ਤੁਹਾਡੇ ਕੋਲ ਹੋ ਗਿਆ ਇੰਸਟਾਲ। ਸਾਡੇ ਕੋਲ ਬਲਕਿ ਕੋਈ ਇੰਸਟਾਲ ਨਹੀਂ ਹੋਇਆ। ਲੋਕੇਸ਼ਨ ਵੀ ਇਹਨਾਂ ਨੂੰ ਦਿੱਤੀ ਹੋਈ ਆ, ਐਡਰੈਸ ਦਿੱਤਾ ਹੋਇਆ ਪ੍ਰੋਪਰ।
ਤੇ ਤੁਸੀਂ ਇਹ ਨਹੀਂ ਪੁੱਛਿਆ ਵੀ ਕਿਹਦੇ ਜਰੀਏ ਆਟੋ 'ਚ ਗਿਆ, ਮੋਟਰਸਾਈਕਲ ਤੇ ਗਿਆ, ਰੇੜੀ ਤੇ ਗਿਆ, ਕਿਸ ਕੌਣ ਲੈ ਕੇ ਗਿਆ ਸੀ ਏਸੀ? ਪੁੱਛਿਆ ਨਹੀਂ ਇਹਨਾਂ ਤੋਂ ਤੁਸੀਂ?
ਇੱਕ ਮਨੀ ਨਾਮ ਦਾ ਜਿਹੜਾ ਹੋਮ ਡਿਲੀਵਰੀ ਕਰਦਾ, ਉਹਦਾ ਫੋਨ ਆਇਆ ਸੀਗਾ, ਕਹਿੰਦੇ ਭਾਜੀ ਏਸੀ ਆ ਰਿਹਾ। ਦੁਬਾਰੇ ਮੁੜ ਕੇ ਉਹਨਾਂ ਦਾ ਫੋਨ ਨਹੀਂ ਆਇਆ। ਮੈਂ ਬੈਕ ਕਾਲ ਕਰੀ, ਕਹਿੰਦੇ ਤੁਹਾਡੇ ਘਰ ਤਾਂ ਏਸੀ ਲੱਗਿਆ ਜੀ। ਮੈਂ ਕਿਵੇਂ ਪਹੁੰਚ ਗਿਆ, ਕਿੱਥੇ ਪਹੁੰਚ ਗਿਆ?
ਫਿਰ ਉਹਨਾਂ ਨੂੰ ਤੁਸੀਂ ਅੱਜ ਬੁਲਾਇਆ, ਉਹੀ ਮਣੀ ਜੀ ਦੀ ਗੱਲ ਕਰ ਰਹੇ ਹੋ ਜਿਹੜਾ?
ਹਾਂਜੀ, ਮੈਂ ਇਹਨਾਂ ਨੂੰ ਕਿਹਾ ਸੀਗਾ, ਇਹਨਾਂ ਨੇ ਅੱਗੇ ਨਹੀਂ ਕੀਤੇ।
ਫਿਰ ਅਸੀਂ ਪੁਲਿਸ ਸਟੇਸ਼ਨ
ਤੁਸੀਂ ਆਪ ਫੋਨ ਕਰਿਆ ਜੀ ਉਹਨੂੰ?
ਆਪ ਅੱਜ ਨਹੀਂ ਕੀਤਾ ਜੀ, ਪਹਿ- ਇਹ ਜਦੋਂ ਅਸੀਂ ਫੋਨ ਕਰਦੇ ਸੀ ਉਹ ਗਲਤ ਬੋਲਦੇ ਸੀਗੇ, ਅਸੀਂ ਇਸ ਕਰਕੇ ਫੋਨ ਨਹੀਂ ਕੀਤਾ ਉਹਨਾਂ ਨੂੰ।
ਅੱਛਾ ਜੀ, ਹੁਣ ਅੱਜ ਆਏ ਹੋ ਫਿਰ ਤੁਸੀਂ, ਅੱਜ ਕੀ ਗੱਲਬਾਤ ਹੋਈ ਇਹਨਾਂ ਨਾਲ?
ਸਰ, ਇਹਨਾਂ ਨੇ ਸਾਨੂੰ ਇਹ ਲਿਖਤੀ ਰਿਟਰਨ ਦਿੱਤਾ ਸੀਗਾ ਵੀ ਅਸੀਂ ਦੋ ਦਿਨਾਂ ਬਾਅਦ ਤੁਹਾਨੂੰ ਤੀਹ ਤਰੀਕ ਤੱਕ ਸ਼ਾਮ ਤੱਕ ਤੁਹਾਨੂੰ ਏਸੀ ਦੇ ਦਾਂਗੇ, ਪਰ ਸਰ ਇਹਨਾਂ ਨੇ ਜਿਹੜੀ ਲਿਖਤੀ ਹੈ ਮੈਨੇਜਰ ਸਾਹਿਬ ਨੇ ਉੱਪਰ ਜਾ ਕੇ ਚੇਂਜ ਕਰਤੀ ਉਹ।
ਤੀਹ ਤਰੀਕ ਸ਼ਾਮ ਤੱਕ।
ਨਹੀਂ, ਤੁਹਾਡੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀਗਾ ਵੀ ਕੋਈ ਫੋਨ ਵੀ ਆਉਂਦਾ ਸੀ ਤੁਹਾਨੂੰ, ਕੋਈ ਮਿਸਬਿਹੇਵ ਕਰਦੇ ਸੀ, ਕੀ?
ਹਾਂਜੀ ਹਾਂਜੀ, ਉਹ ਮਤਲਬ ਐਵੇਂ ਹੀ ਮਿਸਬਿਹੇਵ ਵੀ ਤੁਸੀਂ ਪਟਿਆਲੇ ਆਉਂਦੇ ਹੋ, ਲੋਕਲ ਆਉਂਦੇ ਹੋ, ਅਸੀਂ ਇਹ ਵੀ ਮਤਲਬ ਤੁਹਾਨੂੰ ਕੁੱਟ ਦਾਂਗੇ, ਮਾਰ ਦਾਂਗੇ, ਇਹ ਗੱਲਾਂ ਕਰਦੇ ਵੀ ਤੁਹਾਡੀ ਫੈਮਿਲੀ ਨੂੰ ਐ ਕਰ ਦਾਂਗੇ।
ਅੱਛਾ, ਇਹਨਾਂ ਵੱਲੋਂ ਫੋਨ ਆਉਂਦੇ ਸੀ?
ਹਾਂਜੀ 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 ਹਾਂਜੀ।
ਕੋਈ ਪਛਾਣ ਹੈ ਜੀ ਕੌਣ ਨੇ ਉਹ ਬੰਦੇ?
ਪਛਾਣ ਅੰਦਰ ਹੀ ਨੇ, ਇਹਨਾਂ ਦੇ ਸਟਾਫ ਦੇ ਮੁੰਡੇ ਨੇ ਜੀ।
ਅੱਛਾ, ਸਟਾਫ ਦੇ ਹੀ ਨੇ? ਫਿਰ ਤੁਸੀਂ ਕੋਈ ਕਾਰਵਾਈ ਕੀਤੀ ਜੀ, ਐਫ ਆਈ ਆਰ ਵਗੈਰਾ ਕਰਾਈ?
ਹਾਂਜੀ, ਸਟਾਫ ਦੇ ਨੇ। ਹਾਂਜੀ, ਅਸੀਂ ਅਰਬਨ ਸਟੇਟ ਥਾਣੇ 'ਚ ਕਰਵਾਈ ਹੋਈ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਸਾਡੇ ਏਸੀ ਨੇ ਸਾਨੂੰ ਏਸੀ ਮਿਲ ਜਾਣਾ ਤੇ ਨਹੀਂ ਤਾਂ ਇਹਨਾਂ ਦੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਠੀਕ।